ਜੀ ਕਹਿੰਦੇ ਵੀ ਅਮਰਤ ਦੀਆਂ ਦੋ ਕਬੱਡੀਆਂ ਦੇ ਪੰਜ ਸੌ ਦਿੱਤਾ ਜਾਵੇਗਾ। ਲਓ ਕਹਿੰਦੇ ਇਸ ਵੇਲੇ ਤੇਜਪਾਲ ਕਬੱਡੀ ਪਾ ਰਿਹਾ। ਲਓ ਕੀਤੀ ਟਰਾਈ, ਜ਼ੋਰ ਲੱਗਦਾ ਮੇਰੇ ਮਿੱਤਰੋ, ਮੈਨੂੰ ਲੱਗਦਾ ਜਾਮਾ ਰਾਏ ਵਾਲਿਆ ਬਰੂਦ ਹੀ ਇਕੱਠਾ ਕਰੀ ਫਿਰਦੇ ਹੋ। ਇਹ ਸਵਾਦ ਕਬੱਡੀ ਦਾ ਨਹੀਂ ਹੋ ਰੀਸ, ਇਹ ਤੇਜਪਾਲ ਹੈ। ਆਓ ਸਵਾਦ ਕਬੱਡੀ ਦਾ, ਇਹ ਤੇਜਪਾਲ ਹੈ ਸਵਾਦ ਕਬੱਡੀ ਦਾ। ਇਹ ਹਾਂ ਉਧਰ ਫੈਸਲਾ ਹੋਈ ਜਾਂਦਾ ਹੈ। ਇਹਦੀਆਂ ਦੋ ਕੌਡੀਆਂ ਦੇ ਪੰਜ ਸੌ ਬੋਲਿਆ ਹੋਇਆ। ਲਓ ਸਾਹਮਣੇ ਕਹਿੰਦੇ ਅਮਰਤ ਕਬੱਡੀ ਪਾ ਰਿਹਾ, ਆਹ ਹੀ ਪਿੰਡਾ ਮੁੰਡੇ ਦਾ, ਪਰ ਦੂਜੇ ਪਾਸੇ ਓਏ ਕਬੱਡੀ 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 ਕਬੱਡੀ। ਨੇ ਟਰਾਫੀਆਂ ਮਿਹਰ ਰੱਖੇ ਪਰਮਾਤਮਾ। ਆਓ ਸਾਹਮਣੇ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ, ਇਹ ਕਮਾਲ ਹੁੰਦੀ ਹੋਈ। ਆਹ ਕਹਿੰਦੇ ਗੁਰਦੇਵ ਹੈ ਨੌਜਵਾਨ, ਆਓ ਜ਼ੋਰ ਤੇ ਲੱਗੂਗਾ। ਆ ਹੁਸੈਨ ਗੁੱਜਰ ਹੈ, ਹੁਸੈਨ ਗੁੱਜਰ ਹੈ, ਆ ਹੁਸੈਨ ਗੁੱਜਰ ਹੈ। ਉਹ ਬਾਈ ਤਾੜੀ ਤਾਂ ਬਣਦੀ ਆ, ਆਓ ਤਾੜੀ ਤੇ ਵੱਜੂਗੀ, ਤਾੜੀ ਤੇ ਵੱਜੂਗੀ, ਤਾੜੀ ਤੇ ਬਣਦੀ ਆ ਮੇਰੇ ਮਿੱਤਰੋ। ਹੁਸੈਨ ਗੁੱਜਰ ਹੈ ਨੌਜਵਾਨ ਦੀ ਵੀ ਕਹਿੰਦੇ ਸੈਰ ਕੀਤੀ ਹੈ। ਇਹ ਇੰਗਲੈਂਡ ਦੇ ਵਿੱਚ ਬਹੁਤ ਸੋਹਣਾ ਖੇਡਿਆ, ਇਹਦੇ ਯੂਰਪ ਦੇ ਵਿੱਚ ਚਰਚੇ ਹੋਏ ਆ। ਇਹ ਰੇਸ਼ਮ ਹੈ ਬਾਈ, ਕਮਾਲ ਹੋਈ ਜਾਂਦੀ ਹੈ। ਉਧਰ ਬੁੱਕ ਤੰਬੂ ਦੇ ਵਿੱਚ ਤਲਵਾਰ ਚੱਲਣ ਦੀ ਆਵਾਜ਼ ਆਉਂਦੀ ਰਹੀ, ਐਂ ਲੱਗਦਾ ਵੀ ਸਿਰ ਧੜ ਤੋਂ ਪਾਸੇ ਹੋ ਗਿਆ। ਇਹ ਬਰਕੇ ਨੇ ਟੱਕਰ ਸਿਰੇ ਦੀ, ਉਹ ਤਾੜੀ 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 ਤਾੜੀ, ਇਹ ਨਹੀਂ ਹੋ ਰੀਸਾ। ਵਾਹ, ਗੋਪੀ ਕਹਿੰਦਾ ਵੀ ਮੈਨੂੰ ਸੁਖਮਨ ਦਾ ਘਾਟਾ ਕਦੇ ਪੂਰਾ ਨਹੀਂ ਹੋਣਾ, ਸੁਖਮਨ ਦਾ ਘਾਟਾ ਕਦੇ ਪੂਰਾ ਨਹੀਂ ਹੋਣਾ। ਜਦੋਂ ਭਰਾ ਕਹਿੰਦੇ ਭਰਾਵਾਂ ਦੀਆਂ ਬਾਹਾਂ ਹੁੰਦੇ ਆ, ਪਰ ਆਹ ਦੇਖੋ ਇਸ ਵੇਲੇ ਫੇਰ ਓਏ ਕਬੱਡੀ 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 ਕਬੱਡੀ। ਅੱਜ ਕਹਿੰਦੇ ਗੁੱਜਰ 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 ਕੁਝ ਕਰਕੇ ਜਾਊਗਾ ਅੱਜ ਗੁੱਜਰ। ਕਹਿੰਦੇ ਬਾਪੂ ਕਰਨੈਲ ਸਿੰਘ ਸਾਡੇ ਉਸਤਾਦਾਂ ਦੇ ਉਸਤਾਦ ਨੇ, ਬੂਟਾ ਉਮਰੀਆਣਾ ਜੋ ਕਰ ਗਏ। ਓ ਤਾੜੀ ਤਾਂ ਬਣਦੀ ਆ, ਬਣਦੀ ਆ, ਬਣਦੀ ਆ, ਓ ਤਾੜੀ ਤਾਂ ਬਣਦੀ ਆ, ਨਹੀਂ ਹੋ ਰੀਸਾ।